ਨਮਸਕਾਰ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੁਲਿਸ ਬਾਰੇ। ਜਿਹੜੇ ਪੁਲਿਸ ਦੇ ਵਿੱਚ ਸਾਡੇ ਕਾਂਸਟੇਬਲ ਹੁੰਦਾ ਹੈ ਜਾਂ ਅਲੱਗ-ਅਲੱਗ ਅਹੁਦੇ ਹੁੰਦੇ ਹੈ, ਉਹਨਾਂ 'ਚ ਅਸੀਂ ਕਿੱਦਾਂ ਪਹਿਚਾਣ ਕਰੀਏ ਵੀ ਜਿਹੜਾ ਪੁਲਿਸ ਦੇ ਵਿੱਚ ਕਾਂਸਟੇਬਲ ਹੈ ਜਾਂ ASI ਹੈ ਜਾਂ ਸਬ ਇੰਸਪੈਕਟਰ ਹੈ ਜਾਂ ਸਾਡਾ DSP ਹੈ ਜਾਂ SSP ਨੇ, ਉਹਨਾਂ ਦੀ ਕਿੱਦਾਂ ਪਹਿਚਾਣ ਆਉਂਦੀ ਹੈ ਕਿ ਉਹ ਕਿਸ ਰੈਂਕ 'ਤੇ ਨੇ। ਤਾਂ ਉਹਨਾਂ ਦੇ ਰੈਂਕ ਦੀ ਪਹਿਚਾਣ ਵਾਸਤੇ ਉਹਨਾਂ ਦੇ ਅਲੱਗ-ਅਲੱਗ ਸਾਈਨ ਦਿੱਤੇ ਨੇ, ਉਹਨਾਂ ਸਾਈਨ ਦੇ ਬਾਰੇ ਇੱਕ ਵੀਡੀਓ ਦੇ ਵਿੱਚ ਇਹਦੇ ਵਿੱਚ ਗੱਲ ਕਰਾਂਗੇ। ਸੈਕਿੰਡ ਦੀ ਆਪਾਂ ਗੱਲ ਕਰਾਂਦੇ ਹਾਂ, ਇਹਦੇ ਵਿੱਚ ਵੀ ਜਿਹੜੀ ਪੁਲਿਸ ਦੀ ਵਰਦੀ ਹੁੰਦੀ ਹੈ, ਅਸੀਂ ਉਹਨੂੰ ਵੇਖਿਆ ਹੋਊਗਾ ਅਲੱਗ-ਅਲੱਗ ਤਰੀਕੇ ਨਾਲ, ਕਦੇ ਵਰਦੀ ਫਿੱਕੀ ਜਾਂ ਕਦੇ ਗੂੜ੍ਹੀ ਹੁੰਦੀ ਹੈ, ਯਾਨੀ ਕਹਿੰਦਾ ਵੀ ਖਾਕੀ ਵਰਦੀ ਹੁੰਦੀ ਹੈ, ਉਹ ਦੋ ਕਲਰਾਂ 'ਚ ਆਮ ਤੌਰ 'ਤੇ ਸਾਨੂੰ ਦੇਖਣ ਨੂੰ ਮਿਲਦੀ ਹੈ। ਹੁਣ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਪਹਿਲਾਂ ਵਰਦੀ ਤੋਂ ਸਟਾਰਟ ਕਰਦੇ ਹਾਂ। ਵੀਡੀਓ ਵਰਦੀ ਹੁੰਦੀ ਹੈ, ਉਹਦੇ ਵਿੱਚ ਕੀ ਫਰਕ ਨੇ ਦੋਨਾਂ ਦੇ, ਕਿਉਂ ਉਹ ਅਲੱਗ-ਅਲੱਗ ਰੰਗ ਦੇ ਵਿੱਚ ਸਾਨੂੰ ਆਮ ਤੌਰ 'ਤੇ ਦੇਖਣ ਨੂੰ ਮਿਲਦੀ ਹੈ। ਜਿਵੇਂ ਤੁਸੀਂ ਆਹ ਵੀਡੀਓ ਦੇ ਵਿੱਚ ਪਹਿਲਾਂ ਫੋਟੋ ਦੇ ਵਿੱਚ ਦੇਖ ਰਹੇ ਹੋ, ਜਿਹੜੀਆਂ ਪੁਲਿਸ ਦੀਆਂ ਆਮ ਤੌਰ 'ਤੇ ਵਰਦੀਆਂ ਪਾਈਆਂ ਹੁੰਦੀਆਂ ਨੇ, ਉਹ ਆਹ ਦੋ ਕਲਰਾਂ ਦੇ ਵਿੱਚ ਸਾਨੂੰ ਆਮ ਤੌਰ 'ਤੇ ਦੇਖਣ ਨੂੰ ਮਿਲਦੀਆਂ ਨੇ, ਜਿਹੜੀ ਖਾਕੀ ਵਰਦੀ ਹੁੰਦੀ ਹੈ ਅਤੇ ਜਿਹੜੀ ਇਹ ਪਹਿਲੀ ਵਰਦੀ ਤੁਸੀਂ ਵੇਖ ਰਹੇ ਹੋ, ਇਹ ਜਿਹੜੀ ਵਰਦੀ ਹੈ ਇਹ ਜ਼ਿਆਦਾਤਰ ਸਾਨੂੰ ਦੇਖਣ ਨੂੰ ਮਿਲਦੀ ਹੈ। ਹੁਣ ਜਿਹੜੀ ਤੁਸੀਂ ਦੂਸਰੀ ਫੋਟੋ ਦੇਖ ਰਹੇ ਹੋ, ਇਹ ਫੋਟੋ 'ਤੇ ਜਿਹੜੀ ਅਸੀਂ ਵਰਦੀ ਦੇਖ ਰਹੇ ਹਾਂ, ਇਸ ਵਰਦੀ ਦਾ ਜਿਹੜਾ ਰੰਗ ਹੈ ਇਹਨੂੰ ਅਸੀਂ ਅੰਗੋਲਾ ਕਲਰ ਕਹਿ ਕੇ ਬੁਲਾਉਂਦੇ ਹਾਂ। ਅੰਗੋਲਾ ਕਲਰ ਦੀ ਯੂਨੀਫਾਰਮ ਹੁੰਦੀ ਹੈ, ਇਹ ਪੁਲਿਸ ਲਾਈਨ ਦੇ ਵਿੱਚ ਪਾਈ ਜਾਂਦੀ ਹੈ। ਪਰ ਇਹ ਦੋਨਾਂ ਵਰਦੀਆਂ ਦੇ ਵਿੱਚ ਫਰਕ ਕੀ ਹੈ? ਜਿਹੜੀ ਪੁਲਿਸ ਦੇ ਵਿੱਚ ਵਰਦੀ ਹੈ, ਜਿਹੜੀ ਅਸੀਂ ਪਹਿਲੀ ਫਿੱਕੇ ਰੰਗ ਦੀ ਦਿਖਾ ਰਹੇ ਨੇ, ਇਹਨੂੰ ਖਾਕੀ ਵਰਦੀ ਕਹਿ ਕੇ ਕਹਿੰਦੇ ਹਾਂ ਅਸੀਂ। ਇਹਦੇ ਵਿੱਚ ਕੀ ਹੁੰਦਾ ਹੈ, ਜਿਹੜਾ ਇਹ ਗਰਮੀਆਂ ਦੇ ਵਿੱਚ ਪਾਈ ਜਾਂਦੀ ਹੈ ਅਤੇ ਜਿਹੜੀ ਅਸੀਂ ਅੰਗੋਲਾ ਕਲਰ ਦੀ ਵਰਦੀ ਦੇਖਦੇ ਹਾਂ, ਇਹ ਸਰਦੀਆਂ ਦੇ ਵਿੱਚ ਪਾਈ ਜਾਂਦੀ ਹੈ। ਤਾਂ ਜਿਹੜੀ ਸਾਡੀ ਪੁਲਿਸ ਹੈਗੀ, ਉਹਦੇ ਵੀ ਕੁਝ ਰੂਲਸ ਨੇ। ਉਹਨਾਂ ਨੇ ਨਵੰਬਰ ਤੋਂ ਲੱਗ ਕੇ ਮਾਰਚ ਤੱਕ ਜਿਹੜੀ ਵਰਦੀ ਇਹਦੀ ਪਾਈ ਜਾਂਦੀ ਹੈ, ਉਹਨੂੰ ਸਰਦੀਆਂ ਦੀ ਵਰਦੀ ਕਹਿੰਦੇ ਆ, ਉਹ ਅੰਗੋਲਾ ਕਲਰ 'ਚ ਪਾਈ ਜਾਂਦੀ ਹੈ। ਅਤੇ ਜਿਹੜੇ ਬਾਕੀ ਮਹੀਨੇ ਨੇ ਉਹਨਾਂ ਦੇ ਵਿੱਚ, ਜਾਣੀ ਕਹਿੰਦਾ ਆਪਾਂ ਮਾਰਚ ਤੋਂ ਲੱਗ ਕੇ ਦੁਬਾਰਾ ਨਵੰਬਰ ਤੱਕ, ਉਹ ਅਸੀਂ ਆਮ ਤੌਰ 'ਤੇ ਖਾਕੀ ਵਰਦੀ ਦੇ ਤੌਰ 'ਤੇ ਦੇਖਦੇ ਹਾਂ। ਅਤੇ ਇਸ ਕਰਕੇ ਮਤਲਬ ਸਾਨੂੰ ਇਹ ਚੀਜ਼ ਦਾ ਨਹੀਂ ਪਤਾ ਬਹੁਤਿਆਂ ਨੂੰ ਵੀ ਇਹ ਵਰਦੀ ਦੇ ਵਿੱਚ ਦੋਨਾਂ 'ਚ ਫਰਕ ਕੀ ਹੈ, ਅੰਗੋਲਾ ਕਲਰ ਕਦੋਂ ਪਾਇਆ ਜਾਂਦਾ ਅਤੇ ਕਿੰਨੇ ਕਿਹੜੇ ਮਹੀਨਿਆਂ ਦੇ ਵਿੱਚ ਆਮ ਤੌਰ 'ਤੇ ਪਾਇਆ ਜਾਂਦਾ। ਬਾਕੀ ਇਹ ਪੁਲਿਸ ਲਾਈਨ ਮੌਸਮ ਦੇ ਅਕੋਰਡਿੰਗ ਇਹਦੇ ਦਿਨਾਂ ਦੇ ਵਿੱਚ ਕੁਝ ਮਾੜਾ ਮੋਟਾ ਫਰਕ ਪਾ ਸਕਦੀ ਹੁੰਦੀ ਹੈ, ਉਹਦੇ ਰੂਲਸ ਨੇ ਉਹ ਮਤਲਬ ਫਾਲੋ ਕੀਤੇ ਜਾਂਦੇ ਨੇ ਜਾਂ ਚੇਂਜ ਕੀਤੇ ਜਾਂਦੇ ਨੇ ਮਾੜੇ ਮੋਟੇ।
ਇਸੇ ਤਰ੍ਹਾਂ ਗੱਲ ਕਰਦੇ ਹਾਂ ਆਪਾਂ ਇਸ ਹੁਣ ਪੁਲਿਸ ਥਾਣੇ ਦੇ ਵਿੱਚ ਕਿਹੜੇ ਕਿਹੜੇ ਅਹੁਦੇ ਹੁੰਦੇ ਨੇ। ਅਤੇ ਪੁਲਿਸ ਥਾਣੇ ਦੇ ਵਿੱਚ ਜਿਹੜਾ ਸਭ ਤੋਂ ਛੋਟਾ ਅਹੁਦਾ ਹੁੰਦਾ ਉਹ ਹੁੰਦਾ ਕਾਂਸਟੇਬਲ ਦਾ। ਜਿਹੜਾ ਕਾਂਸਟੇਬਲ ਹੁੰਦਾ, ਉਹਦੇ ਵਿੱਚ ਹਰ ਇੱਕ ਸਟੇਟ ਦੇ ਮੁਤਾਬਕ ਜਿਹੜਾ ਉਹਦਾ ਮੋਢਾ ਹੁੰਦਾ ਉਹਦੇ 'ਤੇ ਲਿਖਿਆ ਹੁੰਦਾ, ਜਿਵੇਂ punjab ਦੇ ਵਿੱਚ ਲਿਖਿਆ ਹੁੰਦਾ PP, PP ਦਾ ਮਤਲਬ punjab ਪੁਲਿਸ। ਇਸ ਤਰ੍ਹਾਂ ਲਿਖਿਆ ਹੁੰਦਾ HP Haryana police, H Himachal Pradesh police, ਉਹਨਾਂ ਦੇ ਇੱਥੇ ਮੋਢੇ ਦੇ ਉੱਤੇ ਲਿਖਿਆ ਹੁੰਦਾ ਇਸ ਤਰ੍ਹਾਂ। RJ ਲਿਖਿਆ ਹੁੰਦਾ ਰਾਜਸਥਾਨ ਪੁਲਿਸ, RP।
ਇਸ ਤਰ੍ਹਾਂ ਅਲੱਗ-ਅਲੱਗ ਸਿਰਫ ਲਿਖਿਆ ਹੁੰਦਾ। ਜਿਹੜੀ ਪੱਟੀ ਹੁੰਦੀ ਹੈ ਮੋਢੇ ਵਾਲੀ, ਇਹ ਸਿਰਫ ਖਾਲੀ ਹੁੰਦੀ ਹੈ ਖਾਕੀ ਰੰਗ ਦੀ। ਇਸੇ ਤਰ੍ਹਾਂ ਥਾਣੇ ਦੇ ਵਿੱਚ ਜਿਹੜਾ ਦੂਜੇ ਨੰਬਰ ਦਾ ਅਹੁਦਾ ਹੁੰਦਾ ਇਸ ਤੋਂ ਵੱਡਾ, ਜਦੋਂ ਇੱਕ ਕਾਂਸਟੇਬਲ ਨੂੰ ਪ੍ਰਮੋਸ਼ਨ ਮਿਲ ਜਾਂਦੀ ਹੈ ਤਾਂ ਉਸ ਤੋਂ ਬਾਅਦ ਉਹਦੇ ਕੋਲ ਅਹੁਦਾ ਜਿਹੜਾ ਆ ਜਾਂਦਾ ਹੈ, ਉਹ ਆ ਜਾਂਦਾ ਹੈਗਾ ਹੈੱਡ ਕਾਂਸਟੇਬਲ ਦਾ। ਤਾਂ ਉਹ ਹੈੱਡ ਕਾਂਸਟੇਬਲ ਬਣ ਜਾਂਦੇ ਨੇ। ਤਾਂ ਹੈੱਡ ਕਾਂਸਟੇਬਲ ਦੇ ਉੱਤੇ ਜਿਹੜੀ ਆ ਮੋਢਾ ਹੁੰਦਾ, ਇੱਥੇ ਇੱਕ ਤਿੰਨ ਲਾਈਨਾਂ ਬਣੀਆਂ ਹੁੰਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ, ਜਿਹਨੂੰ ਅਸੀਂ ਥ੍ਰੀ ਵਿਲਾਸ ਬੋਲ ਕਹਿ ਕੇ ਬੁਲਾਉਂਦੇ ਹਾਂ, ਠੀਕ ਹੈ। ਉਹ ਬਣਿਆ ਹੁੰਦਾ। ਹਰ ਇੱਕ ਸਟੇਟ ਦਾ ਜਿਹੜੀ ਪੁਲਿਸ ਹੁੰਦੀ ਹੈ ਥਾਣੇ ਲੈਵਲ ਦੀ, ਤਾਂ ਉਹਨਾਂ ਦੇ ਜਿਹੜੇ ਉਹ ਨੇ ਬੈਚ ਨੇ ਥੋੜ੍ਹੇ ਮੋਟੇ, ਉਹ ਅਲੱਗ-ਅਲੱਗ ਤਰ੍ਹਾਂ ਦੇ ਹੋ ਸਕਦੇ ਨੇ, ਉਹਨਾਂ ਦਾ ਕਲਰ ਜਿਹੜਾ ਅਲੱਗ ਹੋ ਸਕਦਾ। ਜਿਹੜਾ punjab ਦਾ ਕਲਰ ਹੈ, ਉਹ ਬਲੂ ਅਤੇ ਰੈੱਡ ਨਾਮ ਦਾ ਆਮ ਤੌਰ ਸਾਨੂੰ ਦੇਖਣ ਨੂੰ ਮਿਲਦਾ। ਇਸੇ ਤਰ੍ਹਾਂ ਇਸ ਤੋਂ ਜਿਹੜੀ ਵੱਡਾ ਅਹੁਦਾ ਹੁੰਦਾ ਹੈ ਹੈੱਡ ਕਾਂਸਟੇਬਲ ਤੋਂ ਬਾਅਦ, ਉਹ ਆਉਂਦਾ ASI ਦਾ, ਜਿਹਨੂੰ ਅਸੀਂ ਬੋਲਦੇ ਹਾਂ ਅਸਿਸਟੈਂਟ ਸਬ ਇੰਸਪੈਕਟਰ। ਇਹਦੇ ਵਿੱਚ ਸਾਨੂੰ ਜਿਹੜੀ ਆ ਮੋਢਾ ਇਹਦੇ 'ਤੇ ਸਟਾਰ ਦੇਖਣ ਨੂੰ ਮਿਲੂਗਾ, ਉਹ ਇੱਕ ਹੋਏਗਾ। ਜਿਹੜਾ ਇੱਕ ਸਟਾਰ ਹੁੰਦਾ, ਉਹਨੂੰ ਅਸੀਂ ਆਮ ਤੌਰ 'ਤੇ ASI ਕਹਿ ਕੇ ਬੁਲਾ ਦਿੰਦੇ ਹਾਂ। ਉਸ ਤੋਂ ਬਾਅਦ ਜਿਹੜਾ ਅਗਲਾ ਅਹੁਦਾ ਹੁੰਦਾ ਪੁਲਿਸ ਲਾਈਨ ਦੇ ਵਿੱਚ, ਸਾਡੇ ਜਿਹੜੀ ਥਾਣੇ ਦੇ ਵਿੱਚ, ਉਹ ਹੁੰਦਾ ਦੋ ਸਟਾਰਾਂ ਵਾਲਾ, ਜਿਹਨੂੰ ਅਸੀਂ ਸਬ ਇੰਸਪੈਕਟਰ ਕਹਿ ਕੇ ਬੁਲਾਉਂਦੇ ਹਾਂ। ਉਹਨਾਂ ਦੇ ਮੋਢੇ ਦੇ ਉੱਤੇ ਦੋ ਸਟਾਰ ਲੱਗੇ ਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਸਬ ਇੰਸਪੈਕਟਰ ਕਹਿੰਦੇ ਹਾਂ, ਠੀਕ ਹੈ। ਇਸੇ ਤਰ੍ਹਾਂ ਜਿਹੜਾ ਤੀਸਰਾ ਅਹੁਦਾ ਹੁੰਦਾ ਥਾਣੇ ਦੇ ਵਿੱਚ, ਸਭ ਤੋਂ ਮੇਨ ਅਹੁਦਾ ਹੁੰਦਾ, ਉਹ ਹੁੰਦਾ ਥਾਣੇ ਦੇ ਮੁਖੀ ਦਾ, ਜਿਹਨੂੰ ਅਸੀਂ ਇੰਸਪੈਕਟਰ ਕਹਿ ਦਿੰਦੇ ਹਾਂ, ਥਾਣੇਦਾਰ ਕਹਿ ਦਿੰਦੇ ਹਾਂ, SHO ਕਹਿ ਦਿੰਦੇ ਹਾਂ। ਉਹਦੇ ਮੋਢੇ ਦੇ ਉੱਤੇ ਤਿੰਨ ਸਟਾਰ ਹੁੰਦੇ ਆ ਅਤੇ ਇੱਕ ਲਾਲ ਰੰਗ ਦਾ ਰੀਬਨ ਲੱਗਿਆ ਹੁੰਦਾ ਹਲਕਾ ਜਿਹਾ, ਠੀਕ ਹੈ ਜੀ, ਜਿਹਨੂੰ ਅਸੀਂ ਆਮ ਤੌਰ 'ਤੇ ਇੰਸਪੈਕਟਰ ਕਹਿ ਕੇ ਬੁਲਾਉਂਦੇ ਹਾਂ ਥਾਣੇ ਦੇ ਵਿੱਚ। ਇਹ ਜਿਹੜੇ ਇਹ ਅਹੁਦੇ ਨੇ, ਇਹ ਇੱਕ ਥਾਣੇ ਤੱਕ ਸੀਮਿਤ ਹੁੰਦੇ ਨੇ। ਇਹ ਤੋਂ ਬਾਅਦ ਜਿਹੜੇ ਵੀ ਅਹੁਦੇ ਚੱਲ ਪਾਉਂਦੇ ਨੇ, ਉਹ ਆਫੀਸਰ ਰੈਂਕ ਦੇ ਚੱਲ ਪਾਉਂਦੇ ਨੇ ਅਤੇ ਉਹ ਲਗਭਗ ਸਾਰੀਆਂ ਸਟੇਟਾਂ ਦੇ ਵਿੱਚ ਜਿਹੜੇ ਹੁੰਦੇ ਨੇ, ਇੱਕੋ ਟਾਈਪ ਤਰ੍ਹਾਂ ਗਿਣੇ ਜਾਂਦੇ ਨੇ ਉਹ। ਇਸ ਤੋਂ ਬਾਅਦ ਜਿਹੜਾ ਅਹੁਦਾ ਹੁੰਦਾ ਹੈਗਾ, ਉਹ ਹੁੰਦਾ DSP ਦਾ, ਜਿਹਨੂੰ ਅਸੀਂ ਬੋਲਦੇ ਹਾਂ ਆਮ ਤੌਰ 'ਤੇ ਡਿਪਟੀ ਸੁਪਰਡੈਂਟ ਆਫ ਪੁਲਿਸ, ਠੀਕ ਹੈ ਜੀ, ਉਹ ਗਿਣਿਆ ਜਾਂਦਾ। ਉਹ ਜਿਹੜਾ ਮੋਢੇ ਦੇ ਉੱਤੇ ਸਟਾਰ ਹੁੰਦੇ ਨੇ, ਉਹ ਤਿੰਨ ਹੁੰਦੇ ਨੇ, ਪਰ ਰੈੱਡ ਕਲਰ ਦਾ ਜਿਹੜਾ ਰੀਬਨ ਹੁੰਦਾ ਉਹ ਨਹੀਂ ਲੱਗਿਆ ਹੁੰਦਾ, ਸਿਰਫ ਤਿੰਨ ਸਟਾਰ ਹੀ ਹੁੰਦੇ ਨੇ। ਉਹਨਾਂ ਤੋਂ ਪਛਾਣ ਆਉਂਦੀ ਆ ਸਾਨੂੰ ਕਿਹੜਾ ਇਹਨਾਂ ਦਾ ਜਿਹੜਾ ਆਫੀਸਰ ਰੈਂਕ ਦਾ ਮਤਲਬ ਰੈਂਕ ਹੈ, ਉਹ DSP ਦਾ। DSP ਤੋਂ ਬਾਅਦ ਜਿਹੜਾ ਸਾਡੀ ਪੁਲਿਸ ਲਾਈਨ ਦੇ ਵਿੱਚ ਰੈਂਕ ਸ਼ੁਰੂ ਹੁੰਦਾ ਹੈ, ਜਿਹੜਾ ਆਮ ਤੌਰ 'ਤੇ ਉਹ ਡਿਸਟ੍ਰਿਕਟ ਲੈਵਲ ਤੱਕ ਜਾਂਦਾ ਹੈ, ਜਿਹਨੂੰ ਅਸੀਂ ਡਿਸਟ੍ਰਿਕਟ ਦੇ ਉੱਤੇ ਆਮ ਤੌਰ 'ਤੇ ਸਾਨੂੰ ਦੇਖਣ ਨੂੰ ਮਿਲਦਾ ਉਹ ਹੁੰਦਾ ASP, ਜਿਹਨੂੰ ਅਸੀਂ ਮਤਲਬ ਐਡੀਸ਼ਨਲ ਸੁਪਰੀਡੈਂਟ ਆਫ ਪੁਲਿਸ ਕਹਿ ਦਿੰਦੇ ਹਾਂ। ਐਡੀਸ਼ਨਲ ਸੁਪਰੀਡੈਂਟ ਆਫ ਪੁਲਿਸ ਦਾ ਅਹੁਦਾ ਹੁੰਦਾ ਜਿਹੜਾ ਉਸ ਤੋਂ ਬਾਅਦ ਹੁੰਦਾ। ਉਹਦੇ ਵਿੱਚ ਕੀ ਹੁੰਦਾ ਹੈਗਾ, ਜਿਹੜਾ ਸਾਡਾ ਪੱਟੀ ਹੁੰਦੀ ਹੈ ਤੇ ਕੋਈ ਸਟਾਰ ਨਹੀਂ ਲੱਗਿਆ ਹੁੰਦਾ, ਸਿਰਫ ਸਾਡਾ ਅਸ਼ੋਕ ਐਂਬਲਮ ਲੱਗਿਆ ਹੁੰਦਾ, ਜਿਹਨੂੰ ਅਸੀਂ ਅਸ਼ੋਕ ਦੀ ਮੂਰਤੀ ਕਹਿੰਦੇ ਹਾਂ। ਇੱਥੇ ਮੋਢੇ ਦੇ ਉੱਤੇ ਸਿਰਫ ਲੱਗੀ ਹੁੰਦੀ ਹੈ ਖਾਕੀ ਪੱਟੀ ਦੇ ਉੱਪਰ, ਠੀਕ ਹੈ। ਉਹ ਸਾਡਾ ASP ਦਾ ਅਹੁਦਾ ਹੁੰਦਾ। ASP ਤੋਂ ਬਾਅਦ ਜਿਹੜਾ ਅਹੁਦਾ ਹੁੰਦਾ, ਉਹ SP ਦਾ ਅਹੁਦਾ ਹੁੰਦਾ, ਜਿਹਨੂੰ ਸੁਪਰੀਡੈਂਟ ਆਫ ਪੁਲਿਸ ਬੋਲਦੇ ਹਾਂ ਅਸੀਂ। ਉਹਨਾਂ ਦੇ ਉੱਤੇ ਇੱਕ ਸਟਾਰ, ਇੱਕ ਅਸ਼ੋਕ ਐਂਬਲਮ ਲੱਗਿਆ ਹੋਊਗਾ, ਠੀਕ ਹੈ। ਉਹ ਅਹੁਦਾ ਹੁੰਦਾ, SP ਦਾ ਅਹੁਦਾ ਹੁੰਦਾ ਉਹ ਸਾਡਾ। ਉਸ ਤੋਂ ਬਾਅਦ ਸਾਡਾ ਜਿਹੜਾ ਡਿਸਟ੍ਰਿਕਟ ਦਾ ਸਭ ਤੋਂ ਮੇਨ ਅਫਸਰ ਆ ਜਾਂਦਾ, ਉਹਨੂੰ ਅਸੀਂ ਬੋਲਦੇ ਹਾਂ SSP। ਉਹਨਾਂ ਦੇ ਮੋਢੇ ਦੇ ਉੱਤੇ ਦੋ ਸਟਾਰ, ਇੱਕ ਅਸ਼ੋਕ ਐਂਬਲਮ ਹੋਊਗਾ, ਜਿਹਨੂੰ ਅਸੀਂ ਆਮ ਤੌਰ 'ਤੇ ਜਾਂ ਪੂਰੇ ਜ਼ਿਲ੍ਹੇ ਦਾ ਮੁਖੀ ਕਹਿ ਕੇ ਬੁਲਾਉਂਦੇ ਹਾਂ, ਸੀਨੀਅਰ ਸੁਪਰੀਡੈਂਟ ਆਫ ਪੁਲਿਸ। ਉਸ SSP ਤੋਂ ਬਾਅਦ ਜਿਹੜਾ ਅਗਲਾ ਅਹੁਦਾ ਸ਼ੁਰੂ ਹੁੰਦਾ, ਉਹ ਹੁੰਦਾ DIG ਦਾ, ਜਿਨ੍ਹਾਂ ਨੂੰ Deputy Director General of Police ਠੀਕ ਹੈ ਜੀ। ਉਹਨਾਂ ਦੇ ਆਮ ਤੌਰ 'ਤੇ ਜਿਹੜਾ ਹੁੰਦਾ ਮੋਢੇ ਦੇ ਉੱਤੇ ਤਿੰਨ ਸਟਾਰ, ਇੱਕ ਅਸ਼ੋਕ ਐਂਬਲਮ ਲੱਗਿਆ ਹੁੰਦਾ ਅਤੇ ਉਹ ਆਮ ਤੌਰ 'ਤੇ ਸਾਡੇ ਮਤਲਬ ਰੇਂਜ ਆ ਜਾਂਦੀ ਆ, ਉਹਨਾਂ ਰੇਂਜ ਦੇ ਅਕੋਰਡਿੰਗ ਹੁੰਦਾ। ਜਿਵੇਂ ਅਸੀਂ ਬਠਿੰਡਾ ਰੇਂਜ ਕਹਿ ਦਿੰਦੇ ਹਾਂ, ਉਹਨਾਂ ਦੇ ਉਹ ਮਤਲਬ ਕਾਫੀ ਏਰੀਆ ਚਾਰ ਮਤਲਬ ਕਹਿੰਦਾ ਵਾ ਜ਼ਿਲ੍ਹੇ ਨੇ ਕੁਛ ਉਹਦੇ ਅੰਡਰ ਆ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਅਗਲਾ ਜਿਹੜਾ ਮਤਲਬ ਅਹੁਦਾ ਇਸ ਤੋਂ ਬਾਅਦ DIG ਤੋਂ ਬਾਅਦ IGP ਦਾ ਹੁੰਦਾ, ਜਿਹਨਾਂ ਨੂੰ ਇੰਸਪੈਕਟਰ ਜਨਰਲ ਆਫ ਪੁਲਿਸ ਕਹਿ ਕੇ ਬੁਲਾਉਂਦੇ ਹਾਂ ਅਸੀਂ। ਉਹਨਾਂ ਦੇ ਉੱਤੇ ਇੱਕ ਸਟਾਰ, ਇੱਕ ਜਿਹੜਾ ਹੁੰਦਾ ਸਾਡਾ ਜਿਹਨੂੰ ਅਸੀਂ ਤਲਵਾਰ ਕਹਿੰਦੇ ਹਾਂ, ਇੰਗਲਿਸ਼ ਦੇ ਵਿੱਚ ਇਹਨੂੰ ਬੋਲਦੇ ਆ ਸਬੋਰਡ, ਠੀਕ ਹੈ, ਇੱਕ ਕ੍ਰੋਸ ਸਬੋਰਡ ਹੁੰਦਾ, ਉਹ ਮਤਲਬ ਦਾ ਨਿਸ਼ਾਨ ਲੱਗਿਆ ਹੁੰਦਾ ਉਹਨਾਂ ਮੋਢੇ ਦੇ ਉੱਤੇ। ਇਸ ਤੋਂ ਬਾਅਦ ਪੁਲਿਸ ਲਾਈਨ ਦੇ ਵਿੱਚ ਸਭ ਤੋਂ ਵੱਡਾ ਅਹੁਦਾ ਹੁੰਦਾ, ਉਹ ਹੁੰਦਾ DGP the, director general of police. ਉਹਨਾਂ ਦੇ ਉੱਤੇ ਹੁੰਦਾ ਇੱਕ ਮਤਲਬ ਸਵੋਰਡ ਕ੍ਰੋਸ, ਜਾਣੀ ਕ੍ਰੋਸ ਤਲਵਾਰ ਦਾ ਨਿਸ਼ਾਨ ਅਤੇ ਇੱਕ ਅਸ਼ੋਕ ਐਂਬਲਮ। ਇਹ ਜਿਹੜੇ ਅਹੁਦੇ ਨੇ ਇਹ ਪੁਲਿਸ ਲਾਈਨ ਦੇ ਨੇ। ਮੈਨੂੰ ਇਹਨਾਂ ਬਾਰੇ ਮੈਨੂੰ ਵੀ knowledge ਨਹੀਂ ਸੀ, ਮੈਂ ਵੀ ਕਾਫੀ ਪੜ੍ਹਿਆ, ਸੋਚਿਆ, ਸਮਝਿਆ ਇਹਦੇ ਬਾਰੇ, ਫਿਰ ਜਾ ਕੇ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਤਾਂ ਮੈਨੂੰ ਲੱਗਿਆ ਵੀ ਜਿਹੜੇ ਇਹ ਅਹੁਦੇ ਨੇ ਇਹ ਤੁਹਾਡੇ ਨਾਲ ਸ਼ੇਅਰ ਕਰਨੇ ਚਾਹੀਦੇ ਨੇ, ਤਾਂ ਕਿ ਜਿਹੜੀ ਵੀਡੀਓ ਹੈ ਇਹ ਤੁਹਾਡੇ ਬੱਚੇ ਦੇਖਣ। ਜਿਹੜੀਆਂ ਚੀਜ਼ਾਂ ਆਪਾਂ ਨੂੰ ਐਡੇ ਐਡੇ ਹੋ ਕੇ ਹਜੇ ਤੱਕ ਨਹੀਂ ਪਤਾ, ਉਹ ਸਾਡੇ ਬੱਚੇ ਉਹ ਵੀਡੀਓ ਦੇਖਣ ਤਾਂ ਕਿ ਉਹਨਾਂ ਨੂੰ ਛੋਟੀ ਉਮਰ ਦੇ ਵਿੱਚ ਇਹਨਾਂ ਚੀਜ਼ਾਂ ਦਾ ਗਿਆਨ ਆਵੇ, ਉਹਨੂੰ ਪੁਲਿਸ ਲਾਈਨ ਦੇ ਯੂਨੀਫਾਰਮ ਦਾ, ਰੈਂਕ ਦਾ, ਉਹਨਾਂ ਦੇ ਸਟਾਰਸ ਦਾ, ਜਿਹੜੇ ਮੋਢੇ 'ਤੇ ਸਟਾਰ ਨੇ ਉਹਨਾਂ ਦੀ ਕੀ ਵੈਲਿਊ ਹੈ, ਕੀ ਉਹਨਾਂ ਦੇ ਸਟਾਰ ਮੁਤਾਬਕ ਮਤਲਬ ਉਹਨਾਂ ਦਾ ਰੈਂਕ ਬਣਦੇ, ਇਹਨਾਂ ਚੀਜ਼ਾਂ ਦੀ ਜਾਣਕਾਰੀ ਆਵੇ। ਸੋ ਇਹ ਮੈਂ ਵੀਡੀਓ ਤੁਹਾਡੇ ਨਾਲ ਤਾਂ ਸ਼ੇਅਰ ਕੀਤੀ ਹੈ ਤਾਂ ਕਿ ਜਿਹੜੀ ਜਾਣਕਾਰੀ ਆਪਾਂ ਨੂੰ ਇੰਨੀ ਵੱਡੀ ਉਮਰ ਦੇ ਵਿੱਚ ਆਉਂਦੀ ਹੈ, ਉਹ ਆਪਣੇ ਬੱਚਿਆਂ ਨੂੰ ਆਪਾਂ ਬੈਠ ਕੇ ਸਾਂਝੀ ਕਰੀਏ, ਦੱਸੀਏ, ਤਾਂ ਕਿ ਸਾਡੇ ਬੱਚੇ ਗਿਆਨ ਦੇ ਭਾਗੀ ਬਣਨ। ਸੋ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਅਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਹੌਸਲਾ ਦਿਓ, ਸਬਸਕ੍ਰਾਈਬ ਕਰੋ। ਧੰਨਵਾਦ ਜੀ।